ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਫਿਰ ਆਪਾਂ ਤੁਹਾਡੇ ਲਈ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਅੱਜ ਦਾ ਬ੍ਰਾਂਡ ਰਹੂਗਾ ਜੀ ramtex. ਸਾਰੇ ਸੂਟ ਤੁਹਾਨੂੰ ramtex ਦੇ ਦਿਖਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹ ਵਾਲੇ ਸੂਟ ਰਹਿਣਗੇ ਜੀ ਪਸ਼ਮੀਨੇ ਦੇ ਉੱਪਰ, ਪਿਓਰ ਪਸ਼ਮੀਨਾ ਹੋਊਗਾ ਜੀ। ਪਿਓਰ ਵੂਲਨ ਦੇ ਸੂਟ ਆਗੇ ਤੇ ਬਹੁਤ ਸੋਹਣੇ ਕਲਰ ਪ੍ਰਿੰਟ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਜੀ। ਕਲਰ ਚਾਰਟ ਬਹੁਤ ਸੋਹਣਾ ਹੋਵੇਗਾ। ਇੱਕ ਤੋਂ ਇੱਕ ਸੋਹਣੇ ਸੂਟ ਨੇਗੇ ਤੇ ਵਿਦਆਊਟ ਦੁਪੱਟਾ ਹੋਣਗੇ ਜੀ, ਮੈਚਿੰਗ ਸੂਟ ਹੋਣਗੇ ਸਾਰੇ। ਤੇ ਇਸ ਦਾ ਪ੍ਰਾਈਸ ਵੀ ਆਪਾਂ ਸ਼ੋਅ ਕਰਾਂਗੇ ਵੀਡੀਓ ਦੇ ਵਿੱਚ, ਤਾਂ ਕਰਕੇ ਵੀਡੀਓ ਦੇ ਨਾਲ ਬਣੇ ਰਹੋ। ਤੇ ਡਿਜ਼ਾਈਨ ਇਹਦੇ ਵਿੱਚ ਦੋ ਹੋਣਗੇ ਜੀ, ਬਟ ਇਹ ਨੌਂ ਦਸ ਸੂਟ ਆਗੇ ਜਿਹੜੇ ਦੇ ਕਲਰ ਡਿਫਰੈਂਟ ਹੋਣਗੇ, ਠੀਕ ਹੈ ਜੀ। ਪ੍ਰਿੰਟਿੰਗ ਬਹੁਤ ਸੋਹਣੀ ਹੈਗੀ। ਦੋਵੇਂ ਡਿਜ਼ਾਈਨ ਨੇ ਜਿਹੜੇ, ਦੋਵਾਂ ਦੀ ਪ੍ਰਿੰਟਿੰਗ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਢਾਈ ਮੀਟਰ ਇਹ ਸ਼ਰਟ ਮਿਲੇਗੀ ਤੁਹਾਨੂੰ, ਢਾਈ ਮੀਟਰ ਇਹ ਬਾਟਮ ਮਿਲੇਗੀ। ਵਿਦਆਊਟ ਦੁਪੱਟਾ ਰਹਿਣਗੇ ਜੀ ਤੇ ਪਲੇਨ 'ਚ ਪਸ਼ਮੀਨੇ 'ਚ ਬਾਟਮ ਹੋਵੇਗੀ, ਠੀਕ ਹੈ ਜੀ। ਜੇਕਰ ਤੁਸੀਂ ਚਾਹੋ ਤਾਂ ਆਪਾਂ ਤੁਹਾਨੂੰ ਦੁਪੱਟਾ ਰੈਡੀ ਕਰਵਾ ਕੇ ਦੇ ਸਕਦੇ ਹਾਂ। ਜਿਹੋ ਜਿਹੀ ਵੀ ਤੁਸੀਂ ਸਟੱਫ ਦੀ ਡਿਮਾਂਡ ਕਰੋਗੇ, ਉਹੀ ਜਿਹੀ ਆਪਾਂ ਸਟੱਫ ਦੇ ਵਿੱਚ ਤੁਹਾਨੂੰ ਦੁਪੱਟਾ ਰੈਡੀ ਕਰਵਾ ਕੇ ਦੇ ਦੇਣਾ ਹੈਗਾ। ਪ੍ਰੋਪਰ ਫਿਨਿਸ਼ਿੰਗ ਕਰਵਾ ਕੇ ਤੁਹਾਨੂੰ ਦੇ ਦੇਣੀ ਆ, ਉਹ ਤੁਹਾਡੀ ਚੋਇਸ ਦੇ ਅਕੋਰਡਿੰਗ ਆ। ਜੇਕਰ ਤੁਸੀਂ ਸਟਿਚ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ ਸੂਟ, ਤਾਂ ਆਪਣੇ ਪਾਸ ਸਟਿਚਿੰਗ ਵੀ ਅਵੇਲੇਬਲ ਆ। ਤੁਸੀਂ ਸੂਟ ਨੂੰ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ। ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈਗਾ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਇਸ ਨੰਬਰ ਉੱਪਰ ਆਪਾਂ ਨੂੰ WhatsApp number ਉੱਪਰ ਮੈਸੇਜ ਕਰ ਸਕਦੇ ਹੋ, ਸੂਟ ਦੀ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਆਨਲਾਈਨ ਕਰਨੀ ਹੋਵੇਗੀ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਤੁਸੀਂ ਇਸ ਨੰਬਰ ਉੱਪਰ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਪਿਕ ਲੈ ਕੇ ਸੈਂਡ ਕਰ ਦੇਣੀ ਆ ਤੇ ਪੇਮੈਂਟ ਕਰ ਦੇਣੀ ਹੈਗੀ। ਜਦੋਂ ਪੇਮੈਂਟ ਤੁਹਾਡੀ ਹੋ ਗਈ, ਤੁਹਾਡਾ ਸੂਟ ਬੁੱਕ ਕੀਤਾ ਜਾਏਗਾ ਤੇ ਤੁਹਾਨੂੰ ਸੂਟ ਤੁਹਾਡਾ ਕੋਰੀਅਰ ਕੀਤਾ ਜਾਵੇਗਾ ਤੇ ਤੁਹਾਨੂੰ ਘਰ ਬੈਠੇ ਹੀ ਤੁਹਾਡਾ ਸੂਟ ਮਿਲ ਜਾਣਾ, ਠੀਕ ਹੈ ਜੀ। ਇਹ ਵਾਲੇ ਸਾਰੇ ਸੂਟਾਂ ਦਾ ਪ੍ਰਾਈਸ ਪੰਦਰਾਂ ਸੌ ਹੋਵੇਗਾ ਫ੍ਰੀ ਸ਼ਿਪਿੰਗ ਦੇ ਨਾਲ। ਸ਼ਿਪਿੰਗ ਚਾਰਜਸ ਪੰਦਰਾਂ ਸੌ ਦੇ ਵਿੱਚ ਹੀ ਐਡ ਆਈ। ਪੰਦਰਾਂ ਸੌ, ramtex ਦਾ ਬ੍ਰਾਂਡ ਤੇ ਬਹੁਤ ਸੋਹਣੇ ਸੂਟ ਤੁਹਾਨੂੰ ਤੁਹਾਡੇ ਘਰ ਬੈਠੇ ਮਿਲ ਰਿਹਾ ਜੀ। ਕਿਉਂਕਿ ਪਸ਼ਮੀਨੇ ਸੂਟ ਤੁਹਾਨੂੰ ਪਤਾ ਹੈ ਕਿ ਥੋੜ੍ਹਾ ਹੈਵੀ ਹੁੰਦੇ ਆ, ਤਾਂ ਕਰਕੇ ਕੋਰੀਅਰ ਚਾਰਜਸ ਥੋੜ੍ਹੇ ਜ਼ਿਆਦਾ ਲੱਗ ਜਾਂਦੇ ਆ। ਸੌ ਰੁਪਏ ਤਾਂ ਸ਼ਿਪਿੰਗ ਦਾ ਹੀ ਲੱਗ ਜਾਂਦਾ ਜੀ। ਸ਼ਿਪਿੰਗ ਦੇ ਸੌ ਰੁਪਏ ਲਗਾ ਕੇ ਤੇ ਚੌਦਾਂ ਸੌ ਰੁਪਏ ਦੇ ਵਿੱਚ ਸੂਟ ਤੁਹਾਨੂੰ ਤੁਹਾਡੇ ਘਰ ਬੈਠੇ ਮਿਲ ਜਾਣਾ ਹੈਗਾ। ਕਿਉਂਕਿ ਬ੍ਰਾਂਡ ਦੇ ਸੂਟ ਆ, ਬਹੁਤ ਸੋਹਣੇ ਹੋਣਗੇ ਤੇ ਨਾ ਹੀ ਇਹਦੇ ਵਿੱਚ ਕੋਈ ਬੂਰ ਵਗੈਰਾ ਦੀ ਕੰਪਲੇਨ ਆਉਂਦੀ। ramtex ਬ੍ਰਾਂਡ ਬਹੁਤ ਵਧੀਆ ਬ੍ਰਾਂਡ ਹੈ, ਹਰ ਇੱਕ ਨੂੰ ਪਤਾ ਹੈਗਾ ਤੇ ਸਟੱਫ ਇਹਦਾ ਬਹੁਤ ਜ਼ਿਆਦਾ ਫਾਈਨ ਹੁੰਦਾ ਤੇ ਪ੍ਰਿੰਟਿੰਗ ਵੀ ਡਿਫਰੈਂਟ ਹੀ ਹੁੰਦੀ ਆ।
Ramtex ਬ੍ਰਾਂਡ ਬਹੁਤ ਸੋਹਣਾ ਸਟੱਫ ਤੇ ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਲੈ ਕੇ ਆਉਂਦਾ ਆਪਣੇ ਲਈ, ਨਿਊ ਤੋਂ ਨਿਊ ਪ੍ਰਿੰਟਿੰਗ ਲਾਂਚ ਕਰਦਾ Ramtex. ਜੇਕਰ ਤੁਸੀਂ ਇਹਨਾਂ ਸੂਟਾਂ ਤੋਂ ਬਿਨਾਂ ਕਿਸੇ ਹੋਰ ਸਟੱਫ ਦੇ ਵਿੱਚ ਸੂਟ ਬਾਏ ਕਰਨਾ ਚਾਹੁੰਦੇ ਹੋ, ਤਾਂ ਆਪਣੇ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਆਪਾਂ ਅਲੱਗ-ਅਲੱਗ ਸਟੱਫ ਦੀ, ਅਲੱਗ-ਅਲੱਗ ਪ੍ਰਾਈਸ ਦੀ ਵੀਡੀਓਜ਼ ਬਣਾਈਆਂ ਹੋਈਆਂ ਨੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਸੂਟ ਬਾਏ ਕਰ ਸਕਦੇ ਹੋ। ਜੇਕਰ ਤੁਸੀਂ ਇਹਨਾਂ ਸੂਟਾਂ ਤੋਂ ਬਿਨਾਂ ਤੁਸੀਂ ਆਪਣੀ ਚੁਆਇਸ ਦੱਸ ਕੇ ਸੂਟ ਮੰਗਵਾਉਣਾ ਚਾਹੁੰਦੇ ਹੋ, ਤਾਂ ਆਪਾਂ ਨੂੰ WhatsApp number ਉੱਪਰ ਦੱਸ ਸਕਦੇ ਹੋ। ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਤੁਹਾਨੂੰ ਸੂਟ ਪ੍ਰੋਵਾਈਡ ਕਰਵਾ ਸਕਦੇ ਹਾਂ। ਜੇਕਰ ਕਿਸੇ ਨੂੰ ਵਰਕ ਵਗੈਰਾ ਦੀ ਨੀਡ ਆ, ਤਾਂ ਆਪਾਂ ਤੁਹਾਨੂੰ ਵਰਕ ਵਗੈਰਾ ਵੀ ਕਰਵਾ ਕੇ ਦੇ ਸਕਦੇ ਹਾਂ, ਵਰਕ ਵਾਲੇ ਸੂਟ ਵੀ ਰੈਡੀ ਕਰਵਾ ਸਕਦੇ ਹਾਂਗੇ। ਠੀਕ ਹੈ ਜੀ, ਇਹ ਆਪਣੀ ਅੱਜ ਦੀ ਵੀਡੀਓ ਰਹੇਗੀ। ਪਲੀਜ਼ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਆਈਏ ਤੇ ਡੇਲੀ ਦੀ daily video ਤੁਹਾਡੇ ਲਈ ਲੈ ਕੇ ਆਈਏ। ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ। Thank you so much.